ਮੈਂ ਮਿਲ ਕੇ ਜਾਉਂ ਮੈਂ ਨਾ ਇਸ ਤੋਂ ਬਾਅਦ ਅਰਵਿੰਦ ਜੀ ਨੇ ਕੇਜਰੀਵਾਲ ਸਾਹਿਬ ਨੇ ਬੋਲਣਾ ਮੈਂ ਤੁਹਾਨੂੰ ਸਾਰਿਆਂ ਨੂੰ ਮਿਲ ਕੇ ਜਾਊਂਗਾ ਤੁਸੀਂ ਬੈਠੋ ਬੈਠੋ ਤੁਸੀਂ ਮੈਂ ਮਿਲ ਕੇ ਜਾਊਂਗਾ ਮੈਂ ਮਿਲ ਕੇ ਜਾਊਂਗਾ ਭੈਣੇ ਭੈਣੇ ਜਦੋਂ ਆ ਹੀ ਗਏ ਘਰੇ ਹੁਣ ਹੁਣ ਭੈਣ ਦੇ ਘਰੇ ਆਏ ਆ ਤੇ ਭੈਣ ਨੂੰ ਮਿਲ ਕੇ ਨਾ ਜਾਈਂ ਬੈਠੋ ਆਰਾਮ ਨਾਲ ਮੈਂ ਮਿਲ ਕੇ ਜਾਊਂ ਸਾਰਿਆਂ ਨੂੰ ਮੈਂ ਇਕੱਲੇ ਇਕੱਲੇ ਨੂੰ ਮਿਲ ਕੇ ਜਾਊਂਗਾ अरविंद केजरीवाल साहब ने बोलने बाद। बो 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 के बाद उन्होंने आगे हैबोवाल जाना मैं थोड़ा देर लेट चला जाऊंगा हैबोवाल पहले मैं जवाहर वाले ਨੂੰ ਮਿਲ ਲੂੰਗਾ जवाहर कैंप वाले ਨੂੰ ਹੈਗਾ ਤਾਂ ਇਲਾਕਾ ਇੱਕੋ ਹੀ ਹੈ ਬੋਵਾਲ ਵੀ ਆਪਣੇ ਹੀ ਆ ਵੀ ਆਪਣੇ ਮੇਰੀ ਤਾਂ ਕਰਮ ਭੂਮੀ ਹੈ ਮੈਂ ਤਾਂ ਜਦੋਂ ਮੈਂ ਅੱਜ केजरीवाल ਸਾਹਿਬ ਨੂੰ ਦੱਸ ਰਿਹਾ ਸੀ ਕਿ ਸਰ ਆਹ ਸੜਕ ਤੇ ਮੈਂ ਸਕੂਟਰ ਤੇ ਭਦੌੜ ਹਾਊਸ ਜਾਂਦਾ ਰਿਹਾ ਜਿੱਤੇ ਕੈਸਟਾਂ ਦੀ ਮਾਰਕੀਟ ਹੁੰਦੀ ਸੀ ਤੇ ਮੈਂ 1992 ਚ ਇਹ ਸ਼ਹਿਰ ਚ ਆਇਆ ਸੀ 17-18 ਸਾਲ ਦਾ ਇੱਕ ਜਵਾਕ ਸੀ ਮੈਂ ਇਹ ਸ਼ਹਿਰ ਨੇ ਮੈਨੂੰ ਰੋਟੀ ਲਾਇਆ ਇਹ ਸ਼ਹਿਰ ਨੇ ਮੈਨੂੰ ਸਟਾਰ ਬਣਾਇਆ ਆ ਜਿਹੜੇ ਲੱਕੇ ਚ ਕੜਿਆ ਬਹੁਤ ਸਾਰੇ ਕਲਾਕਾਰਾਂ ਦੇ ਘਰ ਵੀ ਮਿਲਦਾ ਆ ਜਵਾਰਰ ਕੈਂਪ ਹੋ ਗਿਆ ਆ ਕਲਾਕਾਰਾਂ ਦੇ ਦਫਤਰ ਆ ਗਏ ਜਮਲਾ ਸਾਹਿਬ ਦਾ ਉਹ ਜਮਲਾ ਸਾਹਿਬ ਦੇ بیٹے ਕੜੇ ਨੇ ਮਤਲਬ ਇਹ ਤਾਂ ਹੱਬ ਹੈ ਪੰਜਾਬ ਦੇ ਕਲਚਰ ਦੀ ਸੋ ਅੱਜ ਜੋ ਤੁਸੀਂ ਸਵਾਲ ਪੁੱਛੇ ਬੜੀ ਬਦਿਆ ਸ਼ੁਰੂਆਤ ਹੈ ਇਹ ਇਹ ਤੋਂ ਪਹਿਲਾਂ ਤੁਹਾਨੂੰ ਐ ਕਦੇ ਕਿਸੇ ਨੇ ਮਾਈਕ ਦਿੱਤਾ ਕਿ ਕੁਝ ਵੀ ਪੁੱਛ ਲੋ ਜੀ ਮੁੱਖ ਮੰਤਰੀ ਨੂੰ ਨਾ ਆਪ ਹੀ ਬੋਲ ਕੇ ਆਪ ਹੀ ਬੋਲ ਸੋਨਹਾਲ ਆਪੀ ਉਹ ਬੋਲ ਕੋਈ ਜੰਤੋ ਬਾਤ ਕਰਕੇ ਨਿਕਲ ਜਾਂਦੇ ਸੀ ਆਪਾਂ ਨੂੰ ਪਤਾ ਨਹੀਂ ਲੱਗਦਾ ਸੀ ਵੀ ਕੀ ਦੀ ਜਿੰਦਾਬਾਦ ਹੋ ਗਈ ਕੀ ਹੋ ਗਿਆ ਐਂ ਨਿਕਲ ਜਾਂਦੇ ਸੀ ਆਪ ਵੀ ਆਪਦੀ ਬੱਲੇ ਬੱਲੇ ਕਰਕੇ ਪਹਿਲੀ ਗੱਲ ਤਾਂ ਸੁਖਬੀਰ ਬਾਦਲ ਜਦੋਂ ਬੋਲਦਾ ਉਹਦੇ ਆਹ ਨਾਲ ਚਾਰ ਖੜੇ ਹੁੰਦੇ ਆ ਇੱਥੇ ਪਤਾ ਨਹੀਂ ਕੌਣ ਹੁੰਦੇ ਆ ਉਹ ਤੁਸੀਂ ਤਾਂ ਜਾਣਦੇ ਨਹੀਂ ਮੈਂ ਵੀ ਨਹੀਂ ਜਾਣਦਾ ਉਹਨਾਂ ਨੇ ਕੱਖ ਨਹੀਂ ਦਿਖਰਾਉਂਦਾ ਵੀ ਇਹ ਕਹਿ ਕੀ ਰਿਹਾ ਉਹਨਾਂ ਨੇ ਸਿਰਫ ਇਹ ਦੇਖਣਾ ਹੁੰਦਾ ਸਾ ਕਿੱਥੇ ਜੇ ਲਾਊਗਾ ਚਕਾਰਾ ਛੱਡਾਂਗੇ ਬੋਲੇ ਉਹ ਯਾਰ کئی ਵਾਰੀ کئی ਵਾਰੀ ਗੱਲ ਵੀ ਬੋਲੇ ਸੋਹਣਿਆ ਵਾਲੀ ਨਹੀਂ ਹੁੰਦੀ ਫੇਰ ਵੀ ਛੱਡ ਦੇ ਚਕਾਰਾ ਤੇ ਤਾਈਓ ਫੇਰਾ ਹਾਲ ਤਾਂ ਅੱਜ ਫਿਰ ਪਰਮਾਤਮਾ ਹੈ ਕੁਦਰਤ ਹੈ ਜੀ ਦੀਆਂ ਮੈਨੂੰ ਪੱਤਰਕਾਰ ਕਹਿੰਦੇ ਮੈਨੂੰ ਪੱਤਰਕਾਰ ਕਹਿੰਦੇ ਜੀ ਮੈਨੂੰ ਪੱਤਰਕਾਰ ਕਹਿੰਦੇ ਜੀ ਕੀ ਕਹਿਣਾ ਚਾਹੋਗੇ ਅਕਾਲੀ ਦਲ ਬਾਰੇ ਮੈਂ ਕਿਹਾ ਜਿਨ੍ਹਾਂ ਦੀ ਰੱਬ ਦੇ ਘਰ ਅਕਾਲ ਤਖਤ ਸਾਹਿਬ ਜਾ ਕੇ ਲੱਤਾਂ ਟੁੱਟ ਜਾਣ ਮੈਂ ਉਹਨਾਂ ਬਾਰੇ ਕੀ ਬੋਲ ਸਕਦਾ ਹਾਂ ਲੱਤਾਂ ਤਾਂ ਉੱਥੇ ਚੜਵਾਈ ਫਿਰਦੇ ਆ ਹੁਣ ਪਤਾ ਨਹੀਂ ਮੂਡਾ ਮੂਡਾ ਉਤਰਿਆ ਫਿਰਦਾ ਇਹ ਤਾਂ ਇਹ ਤਾਂ ਢਿੱਲੇ ਫਿਰਦੇ ਆ ਜੀ ਥਾਂ ਥਾਂ ਤੋਂ ਬਸ ਇਹਨਾਂ ਦੇ ਜੈਂਪਰ ਜੁੰਪਰ ਹੱਲ ਗਏ ਇਹਨਾਂ ਦੇ ਸਪ੍ਰਿੰਗ ਪੈਨ ਵਾਲੇ ਨਵੇਂ ਕਿਉਂਕਿ ਸੱਤਾ ਤੋਂ ਬਾਹਰ ਇੰਨਾ ਚਿਰ ਕਦੇ ਰਹੇ ਨਹੀਂ ਸੀ 5 ਸਾਲ ਬਾਅਦ ਆਪੀ ਵਾਰੀ ਆ ਜਾਂਦੀ ਸੀ ਹੁਣ ਨਹੀਂ ਆਉਂਦੀ ਵਾਰੀ ਅਰਵਿੰਦ ਕੇਜਰੀਵਾਲ ਆ ਗਿਆ ਉਹਨੇ ਉਹਨੇ ਇੱਕ ਨਵੀਂ ਪਾਰਟੀ ਬਣਾ ਲਈ ਉਹਨੇ ਇੱਕ ਨਵਾਂ ਆਪਸ਼ਨ ਦਿੱਤੀ ਲੋਕਾਂ ਨੂੰ ਤੇ ਨਹੀਂ ਆਉਂਦੀ ਵਾਰੀ ਤੇ ਹੁਣ ਇਹ ਹਿੱਲੇ ਫਿਰਦੇ ਆ ਹੁਣ ਇਹ ਆਪਾਂ ਨੂੰ ਗਾਲਾਂ ਕੱਢਣ ਲੱਗ ਗਏ ਤੁਸੀਂ ਦੇਖੋ ਵੀ ਮਾੜਾ ਕੀ ਕਰਤਾ 3 ਸਾਲ ਹੋ ਗਏ ਗਵਰਨਮੈਂਟ ਬਣੀ ਨੂੰ ਕੋਈ ਇੱਕ ਪੈਸੇ ਦਾ ਇਲਜ਼ਾਮ ਜਦ ਕਾ ਪੜਾ ਕੋਟਾ ਅੜਾ ਕੁਈ ਦੱਸੋ ਨਹੀਂ ਕਾਰਨ ਭਗਵੰਤ ਮਾਨ ਨਹੀਂ ਜੀ ਮੁੱਖ ਮੰਤਰੀ ਰਹਿਣਾ ਚਾਹੀਦਾ ਕਾਰਨ ਕੀ ਸਿਰਫ ਇਸ ਗੱਲ ਤੋਂ ਜਲਦੇ ਐ ਕਿ ਆਮ ਲੋਕਾਂ ਦੇ ਧੀਆ ਪੁੱਤੇ ਨਾ ਕੁਰਸੀਆਂ ਤੇ ਕਿਉਂ ਬਹਿ ਗਏ ਇੱਥੇ ਸਾਡੇ ਧੀਆ ਪੁੱਤ ਬੈੰਦੇ ਹੁੰਦੇ ਆ ਬਸ ਅਰਵਿੰਦ ਕੇਜਰੀਵਾਲ ਨੇ ਆਮ ਲੋਕਾਂ ਦੇ ਧੀਆ ਪੁੱਤਾਂ ਨੂੰ ਮੌਕਾ ਦੇਤਾ अरविंद केजरीवाल साहब ने पार्टी बना के आम लोकां ਦੇ ਧੀਆਂ ਪੁੱਤਾਂ ਨੂੰ ਮੌਕਾ ਦਿੱਤਾ ਕਿ ਚੇਅਰਮੈਨ ਬਣੋ ਮੰਤਰੀ ਬਣੋ ਐਮਐਲਏ ਬਣੋ ਮੁੱਖ ਮੰਤਰੀ ਬਣੋ ਮੇਰੇ ਵਰਗਾ ਮਿੰਦਰ ਮਾਟ ਦਾ ਮੁੰਡਾ ਸੋਚ ਸਕਦਾ ਸੀਗਾ ਵੀ ਮੁੱਖ ਮੰਤਰੀ ਕਦੇ ਵੀ ਉਹ ਤਾਂ ਇੱਕ ਪਾਰਟੀ ਬਣੀ ਜਿਸ ਦਿਨ ਪਾਰਟੀ ਰਜਿਸਟਰ ਕਰਾਉਣ ਗਏ ਸੀ ਮੈਂ ਤਾਂ ਨਾਲ ਨਹੀਂ ਸੀ ਨਾ ਦੇ ਮੇਰੇ ਕੱਲ ਕੋਈ ਵੀ ਨਹੀਂ ਸੀ ਆਪਣੇ ਚੋਂ ਜਿਸ ਦਿਨ ਝਾੜੂ ਦਾ ਚੋਣਸ਼ੈਨ ਰਿਸਟਰ ਕਰਾਇਆ ਮੈਂ ਨਾਲ ਨਹੀਂ ਸੀ। ਯਾਪ ਹੀ ਗਏ ਕਾਗਜਕੂਜ ਬਹੁਤ ਭਰਨੇ ਪੈਂਦੇ ਆ। ਐਡੇ-ਐਡੇ ਥੱਬੇ, ਕਾਗਜਾਂ ਦੇ ਥੱਬੇ। ਪਰ ਸਾਨੂੰ ਝਾੜੂ ਵੀ ਦੇਤਾ ਤੇ ਪਾਰਟੀ ਦਾ ਨਾਮ ਵੀ ਦੇਤਾ ਤੇ ਨਾਲ ਕਦੇ ਮੁੱਖ ਮੰਤਰੀ ਬਣ। ਇਤੋਂ ਵੱਡਾ ਹੋਰ ਕੀ ਹੋ ਸਕਦਾ ਜੀ ਮਾਰਾ? ਇਤੋਂ ਵੱਡਾ ਕੋਈ ਤੋਹਫਾ ਹੋ ਸਕਦਾ। ਜਿੰਦਾਬਾਦ! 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 ਤੇ ਫਿਰ ਜੇ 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 ਇੱਕ ਬੰਦੇ ਨੇ ਕੋਈ ਸੋਚ-ਸੋਚ ਕੇ ਦੇਤਾ ਫੇਰ ਆ ਆਪਣਾ ਫਰਜ ਬਣਦਾ ਹੈ ਕਿ ਉਹਦੀ ਸੋਚ ਤੇ ਪਹਿਰਾ ਦੀਏ ਜੇ ਆਪਾਂ ਮਾੜਾ ਕੰਮ ਕਰਤਾ ਤਾਂ ਉਹਨੂੰ ਇਹ ਲੱਗੂਗਾ ਯਾਰ ਮੌਕਾ ਤਾਂ ਮੈਂ ਇਹਨਾਂ ਨੂੰ ਦਿੱਤਾ ਸੀ ਪਰ ਯਾਰ ਚੰਗੇ ਨਹੀਂ ਨਿਕਲੇ ਹਨਾ ਕਈ ਬੰਦੇ ਹੁਣ ਕੀ ਬੰਦਿਆਂ ਦੇ ਘਰੇ ਵਿੱਚ ਬੜਿਆਂ ਸਾਡੇ 'ਚ ਵੀ ਕਈ ਚੰਗੇ ਨਹੀਂ ਹੈਗੇ ਕਿਹੜਾ ਹੁਣ ਮਸ਼ੀਨਾਂ ਲੱਗੀਆਂ ਵੀ ਕਿਹਾ ਜਾ ਬੰਦਾ ਹੈ ਨਾ ਜਿਹੜੇ ਮਾੜੇ ਨੇ ਲੋਕ ਆਪੀ ਉਹਨਾਂ ਨੂੰ ਦੂਰ ਕਰ ਦਿੰਦੇ ਆ ਪਰੇ ਕਰ ਦਿੰਦੇ ਆ ਹੁਣ ਆਪਾਂ 3 ਸਾਲ ਦੇ ਵਿੱਚ ਅੱਜ ਇਹ ਬੰਦਾ ਹਿੱਕ ਚੌੜੀ ਕਰਕੇ ਕਹਿ ਸਕਦਾ ਕਿ 3 ਸਾਲ ਹੋ ਗਏ ਮੇਰੀ ਸਰਕਾਰ ਮੇਰੀ ਸਰਕਾਰ ਕਹਿ ਸਕਦਾ ਕਿਉਂਕਿ ਪ੍ਰਧਾਨ ਹੈ ਉਹ ਕਹਿ ਸਕਦਾ ਉਹ ਪੁੱਛ ਵੀ ਸਕਦਾ ਕਿ ਮੇਰੀ ਸਰਕਾਰ ਨੇ ਕੋਈ ਮਾੜਾ ਕੰਮ ਤਾਂ ਨਹੀਂ ਕੀਤਾ 3 ਸਾਲ ਚ ਜੇ ਕੋਈ ਮਾੜਾ ਕੰਮ ਕੀਤਾ ਨਹੀਂ ਮਾਈਕ ਕੌਣ ਦਿੰਦਾ ਜੀ ਕੌਣ ਮਾਈਕ ਦਿੰਦਾ ਜੇ ਕਿਤੇ ਕਿਸੇ ਗੱਲੋਂ ਕਾਣੇ ਹੁੰਦੇ ਮਾਈਕ ਕਿਉਂ ਫੜਾਉਂਦੇ ਤੁਹਾਨੂੰ ਇੱਕੋ ਇੱਕ ਲੀਡਰ ਹੈ ਦੇਸ਼ ਦੇ ਵਿੱਚ ਜੀਨੇ 2020 ਦੇ ਵਿੱਚ ਵੋਟਾਂ ਤੋਂ 2 ਮਹੀਨੇ ਪਹਿਲਾਂ ਅੱਗੇ ਕਹਤਾ ਸੀ ਜੇ ਮੇਰੇ ਕੰਮ ਚੰਗੇ ਲੱਗੇ ਮੈਨੂੰ ਵੋਟ ਪਾ ਦਿਓ ਨਹੀਂ ਮੈਨੂੰ ਵੋਟ ਨਾ ਪਾਓ ਆਏ ਕੌਣ ਕਹਿੰਦੇ ਜੀ ਜਿਗਰਾ ਚਾਹੀਦਾ ਜਿਗਰਾ ਇਹ ਗੱਲ ਕਹਿਣ ਵਾਸਤੇ ਠੀਕ ਹੈ ਨਾ ਆ ਧੋਖਾ ਧੜੀਆਂ ਕਰਕੇ ਬੀਜੇਪੀ ਜਿੱਤ ਜਾਂਦੀ ਹੈ ਕਦੇ ਵੋਟਾਂ ਕੱਟਤੀਆਂ ਕਦੇ ਵੋਟਾਂ ਵਧਾ ਲੀਆਂ ਨਕਲੀ ਪਵਾ ਲੀਆਂ ਜਾਲੀ ਠਾ ਲੀਆਂ ਜਿੱਤ ਜਾਣਗੇ ਕਿੰਨਾ ਚਿਰ ਜਿੱਤੀ ਜਾਣਗੇ ਇਨਸਾਫ ਦਾ ਦਿਨ ਨਹੀਂ ਚੜਨਾ ਜੋ ਲੋਕਾਂ ਦੇ ਦਿਲ ਚੋਂ ਡਰ ਨਹੀਂ ਜਾਂਦਾ ਮੈਂ ਉਹਨਾਂ ਨੂੰ ਕਹਿਣਾ ਚਾਹੁੰਨਾ ਕਿ ਰਾਤ ਲੰਮੀ ਹੋਣ ਦਾ ਮਤਲਬ ਸੂਰਜ ਮਰ ਨਹੀਂ ਜਾਂਦਾ ਸੂਰਜ ਚੜੂਗਾ ਤੁਸੀਂ ਆ ਸੂਰਜ ਚੜਦਾ ਦੇਖੋ ਦੇਸ਼ ਦੇ ਵਿੱਚ ਦੇਸ਼ ਦੇ ਵਿੱਚ ਚੜੂਗਾ ਸੂਰਜ ਦੇਸ਼ 'ਚ ਕਿਉਂਕਿ ਕਿੰਨਾ ਚਿਰ ਝੱਲੀ ਜਾਵਾਂਗੇ ਜੁਮਲੇ ਕਿੰਨਾ ਚਿਰ ਜਿਹਨਾਂ ਨੇ ਸਹੀ ਜਾਵਾਂਗੇ ਇਹਨਾਂ ਨੇ ਝੂਠੇ ਲਾਰੇ ਕਿੰਨਾ ਚਿਰ ਆਈਂ ਇਧਰੋਂ 15 ਤੋੜ ਲਓ ਇਧਰੋਂ 20 ਤੋੜ ਲਓ ਸਰਕਾਰ ਬਣਾ ਲਓ ਚਲੋ ਜੀ ਪਬਲਿਕ ਨੂੰ ਫਿਰ ਪਬਲਿਕ ਨੂੰ ਤੁਸੀਂ ਕੀ ਸਮਝਿਆ ਵੀ ਡੈਮੋਕ੍ਰੇਸੀ ਕਿੱਥੇ ਆ ਮਾਵਾ ਪੈਣਾ ਬੈਠਿਆ ਪੈਣੋ ਅੱਜ ਮੈਨੂੰ ਬਹੁਤ ਖੁਸ਼ੀ ਹੈ ਕਿ ਤੁਸੀਂ ਬਹੁਤ ਭਾਰੀ ਗਿਣਤੀ ਚਾਹੀਓ ਆਇਆ ਕਰੋ ਰੈਲੀਆਂ ਚ ਆਇਆ ਕਰੋ ਰਾਜਨੀਤਿਕ ਉਹਨਾਂ ਦੇ ਵੀ ਉਹਨਾਂ ਦੇ ਪ੍ਰੋਗਰਾਮਾਂ 'ਚ ਵੀ ਜਾਇਓ ਸੁਣ ਲਿਓ ਉਹਨਾਂ ਨੂੰ ਵੀ ਜੇ ਤੁਹਾਡੇ ਬਿਨਾ ਘਰ ਨਹੀਂ ਚੱਲ ਸਕਦੇ ਤਾਂ ਤੁਹਾਡੇ ਬਿਨਾ ਦੇਸ਼ ਵੀ ਨਹੀਂ ਚੱਲ ਸਕਦਾ ਤੁਸੀਂ ਵਿੱਚ ਹਿੱਸਾ ਲਓ ਮੂਰੋਂ ਕੌਣ ਆຊੂ ਲਾ ਕਰ ਲੋ ਗੱਲ ਦੱਸ ਕੀ ਕਮਾਈ ਕੁਝ ਬੋਲਾਂ ਜਾਂ ਨਾ ਬੋਲਾਂ ਹਣ ਦੱਸੋ ਕੀ ਬੋਲੀਏ ਹੁਣ ਜੋ ਲੁੱਟ ਮਚਾਈ ਇੱਥੇ ਹੈ ਨਾ ਤੇ ਜੇਲ੍ਹ ਚ ਵੀ ਜਾਇਆ ਆ ਉਹ ਜਮਾਨਤ ਕਿਸੇ ਹੋਰ ਕੇਸ ਚ ਹੋਈ ਹੈ ਕਹਿੰਦਾ ਲਓ ਜੀ ਕਹਿੰਦਾ ਮੇ ਤੇ ਉਹ ਤਾਂ ਚੱਲੀ ਜਾਂਦਾ ਭਾਈ ਜਿਹੜਾ ਮੇਰੇ ਵਾਲਾ ਹੈ ਉਹ ਤਾਂ ਕਿਸੇ ਹੋਰ ਕੇਸ ਚ ਹੋਈ ਹੈ ਸੋ ਜਿੰਨ ਨੇ ਜਿਹੜੇ ਉਹੀ ਜਮਾਨਤਾਂ ਤੇ ਨੇ ਉਹਨਾਂ ਦਾ ਕੀ ਕਰਾਂਗੇ ਜਿਹੜੇ ਪਹਿਲੀ ਲੁੱਟ ਲੁੱਟ ਕੇ ਖਾ ਗਏ ਔਰ ਲੈਂਗੁਏਜ ਦੇਖੀਏ ਤੁਸੀਂ ਭਾਸ਼ਾ ਦੇਖੀਏ ਉਸ ਬੰਦੇ ਦੀ ਪ੍ਰਿੰਸੀਪਲ ਨੂੰ ਕਿਵੇਂ ਬੋਲਦਾ ਸੀਗਾ ਚਲੋ ਪ੍ਰਿੰਸੀਪਲ 15 ਮਿੰਟ ਲੇਟ ਹੋ ਗਈ 10 ਮਿੰਟ ਲੇਟ ਹੋ ਗਈ ਕਿਤੇ ਜਾਮ ਲੱਗ ਗਿਆ ਹੋਣਾ ਆ ਲੁਧਿਆਣਾ ਸ਼ਹਿਰ ਚ ਜਾਮ ਲੱਗ ਗਿਆ ਹੋਣਾ ਕਿਤੇ ਸਕੂਲ ਚ ਬੈਠਾ ਸੀ ਪ੍ਰਿੰਸੀਪਲ ਨੇ ਆ ਕੇ ਸਾਸੀ ਕਰ ਲਏ ਲੇਡੀ ਹੈ ਔਰਤ ਦਾ ਸਨਮਾਨ ਤੈਨੂੰ ਮੈਂ ਸਸਪੈਂਡ ਕਰ ਦੂੰਗਾ ਤੂੰ ਹੁਣ ਕਿਉਂ ਆਈ ਹੈ ਇਹ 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 ਕੋਈ ਭਾਸ਼ਾ ਹੈ ਇਹ ਮੰਤਰੀ ਦੀ ਭਾਸ਼ਾ ਹੈ ਬਲਕਿ ਉਹਨੂੰ ਕਹਿਣਾ ਚਾਹੀਦਾ ਸੀ ਪੁੱਛਣਾ ਚਾਹੀਦਾ ਸੀ ਕਿ ਜੀ ਕਿੱਥੇ ਜਾਮ ਲੱਗਿਆ ਮੈਂ ਉਹ ਜਾਮ ਠੀਕ ਕਰਾਉਂਗਾ ਬਜਾਏ ਪ੍ਰਿੰਸੀਪਲ ਨੂੰ ਝਿੜਕਣ ਦੇ ਉਹ ਪ੍ਰਿੰਸੀਪਲ ਜਿਹੜੇ ਕੌਮ ਦੇ ਨਰਮਾਤਾ ਕਹਿੰਦੇ ਆ ਪਾ ਟੀਚਰਾਂ ਨੂੰ ਅਸੀਂ ਫਿਨਲੈਂਡ ਭੇਜਦੇ ਆ ਜੀ ਅਸੀਂ ਸਿੰਗਾਪੁਰ ਭੇਜਦੇ ਆ ਜੀ ਉਹਨੂੰ ਟ੍ਰੇਨਿੰਗ ਦੇਣ ਵਾਸਤੇ ਇਹ ਝੜਕਦੇ ਆ ਜੀ ਫਿਰ ਫਰਕ ਕਿੱਥੇ ਦੇਖ ਲਓ ਫਿਰ ਝਾੜੂ ਦਾ ਚੋਣਛਾਨ ਹੈ ਤੇ ਉਹਦਾ ਕੰਮ ਹੀ ਸਫਾਈ ਕਰਨਾ ਹੈ ਉਹ ਲੱਗ ਗੱਲ ਹੈ ਕਿ ਸਵੇਰੇ 베ੜੇ ਦੀ ਸਫਾਈ ਕਰਦਾ ਤੁਸੀਂ ਬਹੁਤਾ ਨਾ ਸੋ ਸ਼ਾਮ ਨੂੰ ਵੀ ਸਫਾਈ ਹੀ ਕਰਦਾ ਹੈ ਕਈ ਵਾਰੀ ਸਾਂ ਸ਼ਾਮ ਨੂੰ ਵੀ ਚੱਕਣਾ ਪੈ ਜਾਂਦਾ ਪਰ ਕਰਦਾ ਸਫਾਈ ਹੋਈ ਐ ਇਸ ਝਾੜੂ ਨਾਲ ਪਹਿਲਾਂ ਆਪਾਂ ਸਿਰਫ ਦੁਕਾਨ ਜਾਂ ਮਕਾਨ ਸਾਫ਼ ਕਰਦੇ ਸੀ ਅਰਵਿੰਦ ਕੇਜਰੀਵਾਲ ਦੀ ਗਵਾਈ ਚ ਇਸ ਝਾੜੂ ਨਾਲ ਹੁਣ ਪੂਰਾ ਹਿੰਦੁਸਤਾਨ ਸਾਫ਼ ਕੀਤਾ ਜਾਊਗਾ ਜੀ ਦੋਨੋਂ ਹੱਥ ਉੱਪਰ ਚਾਕੇ ਦੋ ਨਾਅਰ ਲਾ ਦਿਓ ਤਾਂ ਕਿ ਸਾਨੂੰ ਇਹ ਜਵਾਰ ਨਗਰ ਵਾਲਿਆਂ ਵੱਲੋਂ ਤੱਕ ਘਾਟੇ ਵਿਸ਼ਵਾਸ ਹੋ ਜਾਏ ਇਨਕਲਾਬ ਜਿੰਦਾਬਾਦ ਯਾਰ ਗੱਲ ਜੀ ਬਣੀ ਨਹੀਂ ਪੰਜਾਬ ਵਾਲੀ ਗੱਲ ਜੀ ਨਹੀਂ ਬਣੀ ਹੁਣ ਮੈਂ ਹੁਣ ਆ ਦੱਸੂਗਾ ਇਹਨਾਂ ਨੂੰ ਦਿੱਲੀ ਜਾਣਾ ਇਹਨਾਂ ਨੇ ਜਾ ਕੇ ਦੱਸਣਾ ਉੱਥੇ ਵੀ ਪੰਜਾਬ ਚ ਹਾਲ ਕੀ ਐ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਬੋਲੇ ਸੋ ਨਿਹਾਲ ਜਿੰਦਾਬਾਦ ਬਹੁਤ ਬਹੁਤ ਧੰਨਵਾਦ ਜਿਉਂਦੇ ਵਾਸਤੇ ਰੋ